ਕਸਾਈਆਂ ਕਰਨੀਆਂ ਤਾਏ ਤੋਂ ਲੈ ਲਾ, ਪਰ ਮੈਂ ਤਾਂ ਸਿੱਧੀ ਗੱਲ ਆ, ਮੈਂ ਤੇ ਕੋਈ ਗੱਲ ਕਹੂੰਗਾ, ਜਿਆਦਾ ਬੱਕਰੀ ਦਾ ਕੰਨ ਫੜਾ ਦੂੰ ਜਾਂ ਰੱਖ ਲੂ।
ਉੱਪਰ ਗੁੰਜਾਇਸ਼।
ਹੋਰ ਤੁਸੀਂ ਫਿਰ ਭੋਰ ਭੋਰ ਕੇ ਉੱਥੇ ਹੀ ਲਿਆਉਂਦੇ ਅਗਲੇ ਨੂੰ। ਇੱਧਰ ਧਿਆਨ ਧਰ ਲਾ, ਘਬਰਾ ਨਾ ਤੂੰ।
ਆਪਾਂ ਨੂੰ 500 ਹੀ ਦੇ।
ਉਹ ਤੇਰਾ 500 ਆ ਗਿਆ, ਤੈਨੂੰ ਪੈਸੇ ਦਊਂ, ਬੱਚੇ ਚੁੰਗ ਲੈ।
ਉਹ ਬੱਕਰੀ ਸ਼ੇਰੀ ਦੂਜੀ ਅੱਖੀਆਂ ਦਾ, ਬਾਬਾ ਲਾਲ ਅੱਖੀਆਂ ਦਾ, ਪਹਿਲਾਂ ਗੱਲ ਕਲੀਅਰ ਕਰ ਲਾ।
ਕੋਈ ਬੱਕਰੀ ਦਾ ਹੋਇਆ। ਇਹਦੇ ਹਾਨ
ਪਛਾਣ ਹੀ।
ਹਲ।
ਕਿੰਨੇ ਦਾ?
ਉਹ ਹੱਥ ਫੜ।
ਮੈਂ ਫੜ ਤਾਂ ਲੈਨੇ।
ਜਾਂ 21,000 ਦਾ ਹੋ ਗਿਆ, ਪਾਲਾ ਖੁਸ਼ ਹੋ।
ਵਾਹ, ਤੇਰੇ ਤੂੰ ਬੜੇ ਰੁਪਏ ਲੱਗ।
ਕਿੰਨੇ ਦਾ ਕਹਿੰਦਾ ਵੀਰੇ? ਇੱਕੋ ਲਾਗਤ ਕਹਦੇ ਹਾਂ ਨਾ।
ਲੱਗ ਗਏ ਦੇ।
ਕਿੰਨੇ ਲੱਗਿਆ ਜਾਇਜ਼ ਕਹਿੰਦੇ? ਓਏ ਲੱਗਣੇ ਤਾਂ ਹੈਗੇ ਆ ਰੁਪਈਏ, ਬੱਕਰੇ ਲਵਣਗੇ, ਜਾਇਜ਼ ਕਹਦੇ ਕੋਈ।
ਜੈ ਜੀ ਆਖਿਆ।
ਲੈ ਫੜ ਜਾਂ 22,000 ਦਾ ਵੇਚ। ਓਏ ਪਾਲਾ ਖੁਸ਼ ਹੋ ਕੇ।
ਦੇ ਯਾਰ।
ਕਿੰਨੇ ਦਾ ਪਾਉਣਾ ਪਰੇ?
ਕਮਲਾ ਹੀ ਹੋ ਗਿਆ।
ਇੱਕੋ ਹੀ ਲਾਸਟ ਕਹਿ ਦੇਗਾ।
26,000 ਰੁਪਇਆ ਦਿੰਦੇ ਸੀ, ਦਿੱਤਾ ਨਹੀਂ ਬੱਕਰਾ ਮੈਂ।
ਨਹੀਂ ਯਾਰ, 26 ਲੱਸਾਂ।
26,000 ਲੱਗ ਗਿਆ ਇਹਦਾ, ਦਿੱਤਾ ਨਹੀਂ ਬੱਕਰੇ ਦਾ।
25 ਹੋ
ਤੂੰ ਤਾਂ 22,000 ਚ ਹੀ ਫਿਰਦਾ ਹੈ।
23 ਦਾ ਕਰ ਦਈਏ? ਕਿੰਨੇ ਦਾ ਕਰ ਦਈਏ ਲਾਸਟ ਕਰੀ?
ਦਿੰਦੇ ਸੀ ਯਾਰ, 26 ਦਾ ਦਿੱਤਾ ਨਹੀਂ, ਬੱਕਰੇ ਦੇ ਰੁਪਏ ਲੱਗੀ ਜਾਂਦੇ ਆ।
ਕਲਰ ਉਹ ਵੀ ਦੇਖ ਲੈ, ਤੇਰਾ ਮਾਨ ਹੈ, ਗਲਤ ਬਾਤ ਨਹੀਂ ਕਰਨੀ।
23.5, 24.5।
ਤਾਇਆ ਯਾਰ, ਕੁਛ ਹੀ ਲੱਗ ਗਿਆ ਤੈਨੂੰ, ਆ ਫੜ।
ਨਾ ਹਾਂ।
ਓਏ ਇਹਦਾ ਆਪਦਿਆਂ ਦੀ ਗਾਹਕਾਂ ਦਾ ਰੋਜ਼ ਤੋਂ ਭਾਵੇਂ ਜਿੰਨਾ ਮਰਜ਼ੀ ਲਾਉਣਾ ਕਿ ਨਹੀਂ ਵੀ, ਜਾਂ ਪੂਰੇ 24 ਦਾ ਵੇਚਤਾ।
ਨਹੀਂ ਯਾਰ।
ਉਹ ਜਾ ਪਰ ਜਾਣ ਦੇ ਹੁਣ।
ਲੱਗ ਗਏ ਯਾਰ ਰੁਪਈਆ 26 ਲੱਗਿਆ, ਹੁਣੇ ਆ ਜਾਊਗਾ, ਕੋਈ ਨਹੀਂ, ਗਾਹਕ ਆ ਜਾਊਗਾ ਮੁੜ ਕੇ, ਤੇਰੇ ਸਾਹਮਣੇ ਵਿਕੂਗਾ ਬੱਕਰਾ, ਸਾਹਮਣੇ ਵਿਕੂਗਾ।
ਉਹ ਲੱਗਣ। ਲੈ ਯਾਰ ਹੁਣ
ਝੂਠ ਥੋੜਾ ਹੀ ਮਾਰਨੇ ਆ ਯਾਰ।
ਠੀਕ ਆ।
ਨਹੀਂ ਨਹੀਂ, ਮੈਂ ਕਿਹਾ ਲੱਗ ਗਿਆ ਯਾਰ, ਮੈਂ ਤੈਨੂੰ ਗੱਪ ਨਹੀਂ ਮਾਰਦਾ, ਕਿਸੇ ਨੂੰ ਪੁੱਛ ਲਾ, 26,000 ਦਿੰਦੇ।
ਆ ਲੈ ਯਾਰ, ਤੇਰੇ ਤੇ ਵਿਸ਼ਵਾਸ ਹੀ ਆ ਸਾਨੂੰ। ਪੂਰੇ 25,000 ਦਾ ਬੱਕਰਾ ਵੇਚ ਤਾਂ ਲਾ ਗਿਆ ਕੁਛ ਕੋਈ ਲਾ ਗਿਆ ਤੇ ਪਾਲਾ ਖੁਸ਼ ਹੋ ਕੇ ਯਾਰ ਮਾਰੀ ਜਾਂਦਾ।
ਫੇਰ ਉਹੀ ਗੱਲ ਯਾਰ। ਨਹੀਂ ਯਾਰ, ਮੈਂ 28 ਨਹੀਂ ਦਿੰਦਾ, ਨਾ ਹੋਰ ਵੇਖ ਲਾ।
ਹਾਂ। ਵੇਖ ਲਾ, 25 ਦਾ ਲਿਖਾਉਣਾ ਲਿਖਾ ਕੇ ਨਹੀਂ ਬਾਈ।
ਨਹੀਂ ਨਹੀਂ ਯਾਰ।
ਹੋਰ ਇਹ ਤਾਂ ਕੀ ਮੁੱਲ ਹੈ ਇਹਦਾ?
ਬੱਕਰੇ ਦੀ ਵੀਡੀਓ ਕਹਾਂ ਜਾਓ।
ਬੋਲ ਯਾਰ ਬਾਈ, ਤੇਰਾ ਤਾਂ ਹੈ? ਕੀ ਮੁੱਲ ਹੈ?
ਇਹਦਾ ਮੰਗਦੇ ਆ 50।
ਕਰਦੇ ਚਾਚਾ।
ਕਰ ਲਾ ਤੂੰ, ਮੈਂ ਤੈਨੂੰ ਕਹਿੰਦਾ ਤੇ ਆਇਆ ਸਹੀ ਤੇ ਆਪਦੀ।
ਮੈਂ ਸੌਦਾ ਨਹੀਂ, ਸੌਦਾ ਹੋਈ ਜਾਂਦਾ ਬਾਈ।
ਨੌ ਬੱਕਰੀ।
ਬੱਕਰੀ ਦਾ ਹੋਈ ਬੱਕਰੀ ਦਾ ਹੋਈ ਜਾਂਦਾ।
ਦਾ ਸੌਦਾ ਹੈ।
ਬੋਕ ਬੋਲ ਜਾਇਜ਼।
ਤੈਨੂੰ ਦੱਸਤਾ, ਤੂੰ ਦੱਸ ਦੇ।
ਕਿੰਨਾ?
ਮੈਂ ਤੈਨੂੰ 50 ਕਿਹਾ।
ਜਾਇਜ਼ ਦੱਸ।
ਜਾਇਜ਼ ਹੁਣ ਮੈਂ ਤੈਨੂੰ ਕੀ ਦੱਸਾਂ?
ਐਨ ਮੂੰਹ ਬੋਲ। ਬੋਲ।
ਬੋਲ ਫਿਰ।
ਤੂੰ ਬੋਲ, ਮੈਂ ਕੀ ਬੋਲਾਂ?
25,000 ਦਾ ਦੇ।
ਨਹੀਂ।
ਹੋਰ ਕੀ ਆ? ਕਿਹੜੀ ਵੀ 25 ਬਹਿਣ ਇੱਕੋ ਹੀ ਗਣੇ ਛੰਡ ਕੇ ਹਾਂ ਨਾ ਮਕਾਉਣੀ।
ਨਹੀਂ ਨਹੀਂ।
ਉਹ ਕਿੰਨੇ ਦਾ ਕਹਿੰਦਾ ਬੋਲ ਤਾਂ ਵਾ।
ਮੈਂ ਤੈਨੂੰ ਕਹਿੰਦਾ ਜੋ ਟਿਕਾਣੇ ਤੇ ਆ ਕੇ ਤੈਨੂੰ ਦੇ ਦਿਆਂਗੇ।
ਆ ਲੈ ਫਿਰ ਫੜ ਤ ਲਾ। ਉਹ ਸਾਈ ਦਾ ਫਲ ਆ ਤਾਇਆ, ਜਾਂ 26,000 ਦਾ ਵੇਚਤਾ।
ਨਹੀਂ ਨਹੀਂ।
ਕਿੰਨੇ ਦਾ ਵੇਚਣਾ ਬੋਲ ਫਿਰ, ਜਾਇਜ਼ ਕਹਿਣੀ।
ਲੈ ਕੇ ਜਾਣਾ 40 ਦਾ ਲੈ ਜਾ।
ਦੇਣਾ ਨਾ ਦੇਣਾ ਤੇਰੀ, ਮੈਂ 27,000 ਦਾ ਦੇਤਾ।
ਨਹੀਂ ਨਹੀਂ।
ਜਾਂ ਪਾਲਾ ਖੁਸ਼ ਹੋ ਕੇ।
ਉਹ ਨਹੀਂ, ਇੰਨੇ 'ਚ ਨਹੀਂ।
ਓਏ ਪਾਲਾ ਹੁਣ ਤਾਇਆ ਯਾਰ, ਗਾਂ ਵੀ ਵੇਚਣਾ ਕੋਈ 2 ਰੁਪਏ।
ਫਿਰ 2 ਰੁਪਏ ਹੁਣ ਤੂੰ ਮੈਥੋਂ ਤਾਂ ਨਹੀਂ ਬੁੜੇ ਬੰਦੇ, ਮੈਂ ਤਾਂ ਮਸਾਂ ਤੈਨੂੰ
ਲੈ, ਸਾਰੇ ਬੁੜੇ ਨੂੰ ਹੁਣ ਕੇ ਸਾਰੇ ਦੰਦੀ ਪੱਟੀ ਮਾਰੀ।
ਬੱਚਾ ਆਊਗਾ ਭੈਣ ਦਾ ਨਾ ਕੋਈ ਬੁੱਢਾ ਹੈ। ਹਾਂ।
ਪੂਰੇ ਪੂਰੇ।
ਪੂਰੇ ਦਾ ਬੱਚਾ ਹੋਵੇ ਕੋਈ।
ਬੱਚਾ ਹੀ ਹੁੰਦਾ, ਅੱਠ ਦੰਦ ਬੱਚਾ ਥੋੜ੍ਹਾ।
ਬੱਚੇ ਦੇਖ ਕੇ ਦੇਖਣੇ ਬੜੇ ਸੋਹਣੇ।
ਚੱਲ ਕੋਈ ਨਾ, ਜਵਾਨ ਆ ਬੱਕਰਾ ਬਾਕੀ।
ਇਹਦਾ ਮੈਨੂੰ ਤੰਗ ਕਰਦਾ।
ਜਾਇਜ਼ ਕਹਿਣੀ ਤਾਇਆ ਕੋਈ।
ਮੈਨੂੰ ਤੰਗ ਕਰਦਾ, ਕਣਕ ਕੁਣਕ ਚ ਵੜ ਜਾਂਦਾ ਤਾਂ ਹੀ ਵੇਚਦਾ ਮੈਂ।
ਉਰੇ ਆ ਯਾਰ, ਇੱਕ ਬਾਤ।
ਤੂੰ ਇੱਥੇ ਹੀ ਗੱਲ ਕਰ, ਉੱਧਰ ਨਹੀਂ ਮੈਂ ਕਰਦਾ।
ਤੇਰੇ ਨਾਲ ਨਹੀਂ ਕਰਦਾ ਮੈਂ।
ਕਰ ਲਾ।
ਕਿੱਥੇ ਹੈ?
ਚਾਚਾ ਤੂੰ ਟਿਕਾਣੇ ਤੇ ਆ ਜਾ, ਮੈਂ ਲੈ ਲਾ, ਮੈਂ ਕੀ ਕਰਨੀ ਆ? ਵੇਚਣ ਦੇ ਮਾਰੇ ਲੈ ਕੇ ਆਏ ਆ।
ਹਾਂ, 26।
ਕਿੰਨੇ ਦੀ, ਕਿੰਨੇ ਲੈਣਾ ਤੂੰ?
ਇਹ ਬੱਕਰਾ
ਲੈਣੀ ਆ? ਪੂਰਾ ਫੜਾ 35,000 ਰੁਪਇਆ, 25,000 ਰੁਪਇਆ ਫੜਾ ਦੇ।
28 ਦਾ ਵੱਧ।
25 ਫੜਾ ਯਾਰ ਤੂੰ, ਜੇ ਲੈ ਕੇ ਜਾਣੀ ਆ ਤਾਂ ਲੈ ਜਾ।
ਹੈਂ?
ਆ ਲੈ ਜਾ ਫਿਰ, ਨਹੀਂ ਬਸ ਲੈ ਜਾ, ਇਹ ਤੋਂ ਬਾਅਦ ਨਹੀਂ, ਇਹ ਤੋਂ ਘੱਟ ਨਹੀਂ।
ਲੈ ਬਾਈ, ਇਹ ਕਿ ਮੁਕਾ ਦਿੱਤੇ ਆ ਤਾਇਆ, ਦੋ ਸੌਦੇ ਹੋਈ ਜਾਂਦੇ ਤੇਰੇ।
ਫੜ ਲੈ।
ਦੋ ਸੌਦੇ ਹੋਈ। ਤੂੰ ਕੀ ਕਹਤਾ?
वो 21.5 बोल दे।
ਤੂੰ ਕੀ ਕਹਤਾ ਬੱਕਰੀ ਦਾ?
2100 ਨਹੀਂ। ਉਹ ਯਾਰ ਤੂੰ ਚੱਕ ਪਰੇ, ਜੇ 25 ਤੈਨੂੰ ਆਖਿਆ ਦੇ ਦੇ, 25,000 ਦੀ ਲੈ ਕੇ ਜਾਣੀ।
चाचा डाल ले ले यार, मान।
ਪੈਸੇ ਕੱਢ, ਜੇ 25 ਦੀ ਲੈਣੀ ਫੜ ਬੱਕਰੀ।
ਕਿਹੜੀ ਆ ਬੱਕਰੀ ਆ? ਠੀਕ ਆ।
ਉਹ ਲਾਲ ਬੱਕਰੀ ਉਹ ਖੜੀ।
ਕਿੰਨੇ ਦੀ ਕਹਦੀ?
ਹਾਂ, ਇਹਨੂੰ ਕਿਹਾ ਮੈਂ ਕਿਹਾ 25।
ਓਏ ਤੂੰ ਕੀ ਕਹਦਾ?
वो साढ़े
ਇਹ 21 ਫਲਾਨਾ।
ਓਰੇ ਕਰ ਓਏ।
दे रहा था मैं।
ਨਹੀਂ।
ਓਏ ਖੜ ਤੇ ਜਾ, ਮੈਂ ਤੀਜਾ ਬੰਦਾ ਤੇਰਾ ਮਕਾਉਂਦਾ ਹੀ ਹੈਗਾ।
ਹਾਂ।
ਜਾਂ ਤੇਰੀ ਬੱਕਰੀ ਵੇਚਤੀ 22,000 ਦੀ।
ਓਏ ਨਹੀਂ।
ਜਾ ਹੋ ਗਈ ਯਾਰ, ਓ ਜਾ ਹੋ ਗਈ ਯਾਰ, ਖੜ ਜਾ।
ਨਹੀਂ, ਨਹੀਂ।
ਓਏ ਤਾਇਆ ਦੇ ਇਹਨੂੰ ਰੋਟੀ ਬਣ ਦਿੰਦੇ, ਜਾ ਹੋ ਗਈ, ਜਾ ਪਾ ਲਾ।
ਨੂੰ ਯਾਰ ਤੈਨੂੰ ਮਜਬੂਰੀ ਤਾਂ ਐਸੇ ਬੱਕਰੀ ਤੇ ਆ ਗਈ ਮਜਬੂਰੀ ਤੇਰੀ। ਆ ਲੈ।
तेरी बात तो मैं चल मोड़ नहीं रहा था यार, ला दे पैसे, छोड़।
ਕੀ ਕਹਿੰਦਾ ਤਾਇਆ? ਕੋਈ ਲਾਸਟ ਕਹਿ ਦੇ, ਮਾਨ ਤਾਨ ਤੇਰਾ।
ਬਈ 25 ਤੋਂ ਘੱਟ ਦਾ ਬਾਈ ਉਤਰਾ ਦੇਣੀ ਨਹੀਂ। ਬੱਕਰੀ ਦਾ ਲੇਵਾ ਦੇਖ, ਉਹਦੇ ਮਗਰ ਬੱਕਰਾ ਵੇਖ।
ਕਰਦੇ ਆ ਫਿਰ।
ਚੱਡਾ ਦੇਖ ਬਈ ਯਾਰ।
ਤੂੰ ਐਂ ਕਰ, ਉਹ ਬੱਕਰਾ ਵੇਚ ਕੇ ਉਹਦੇ ਵਿੱਚ ਗੱਡੀ ਦੇਖਣਾ।
ਓਏ ਬੱਕਰੇ ਦਾ ਕਰਦੇ, ਖੜ ਤੇ ਜਾ।
यार, बेचनी भी तो हैगी वीरे। ना ना, ऊपर नहीं चलती।
ਤੇਰਾ ਮਾਣ ਆ ਵੇ, ਜੇ ਕਸਾਈਆਂ ਕਰਨੀਆਂ ਤਾਏ ਤੋਂ ਲੈ ਲੈ, ਫਿਰ ਮੈਂ ਤਾਂ ਸਿੱਧੀ ਗੱਲ ਆ। ਮੈਂ ਤੇ ਇੱਕੋ ਹੀ ਗੱਲ ਕਹੂੰਗਾ, ਜਾਂ ਤਾਂ ਬੱਕਰੀ ਦਾ ਕੰਨ ਫੜਾ ਦੂੰ ਜਾਂ ਰੱਖ ਲੂੰ।
ऊपर गुंजाइश।
ਹੋਰ ਤੁਸੀਂ ਫਿਰ ਭੋਰ ਭੋਰ ਕੇ ਉੱਥੇ ਹੀ ਲਿਆਉਂਦੇ ਅਗਲੇ ਨੂੰ।
ਠੀਕ ਹੈ ਨਾ ਗੱਲ ਸਹੀ?
ਸਹੀ ਗੱਲ, ਪਰ ਗੱਲ ਇੱਕ ਕਈ ਵਾਰ ਪਾ ਜਾਵੇ ਪਾਰ।
और नहीं मेरी
ਲੈ।
ਉਹ ਤਾਇਆ ਯਾਰ ਨਹੀਂ ਪੁੱਛਦਾ ਤੈਨੂੰ ਮੈਂ, ਬੱਕਰੀ ਨੇ ਵੇਚੀ ਕਦੇ।
ਕਾਹਨੂੰ ਤੂੰ?
ਓਏ ਐਨ ਦਾ ਮੂੰਹ ਕਰ ਲੈ, ਵੀਡੀਓ ਚ ਕੀ ਪਿੱਠ ਵਿਖਾਏਗਾ?
ਲੈ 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 ਲੈ।
ਹੋਰ ਕੀ ਆ, ਆ ਲੈ ਫੜ ਲੈ। ਜਾ 23,000 ਦੀ ਵੇਚਤੀ ਆ। ਜਾ ਹੋ ਗਈ ਯਾਰ, ਓਏ ਹੋ ਗਈ ਯਾਰ, ਓਏ ਹੋ ਗਈ ਯਾਰ, ਹੋ ਗਈ, ਓ ਹੋ ਗਈ। ਗਿਣ ਪੈਸਾ।
ਚੱਲ ਫੜ ਲਿਆ ਕਰ ਪੈਸੇ।
ਆ ਫੇਰ ਕਰਦੇ ਆ ਬੋਕ ਦਾ ਪਕੜ ਪੀਸਾ ਲਗਾ, ਲਗਾ ਬੱਚਾ ਇਸਕਾ।
ਬੱਚਾ ਲਗਾ ਲਾ।
ਐਵੇਂ ਕੱਚੀ ਬਾਤ। ਲੈ ਇੱਧਰ ਆ ਜਾ ਤੂੰ ਵੀ।
ਬੱਕਰੀ ਉਹ ਪੁੱਤ, ਉਹ ਖੜੀ ਲਾਲ।
ਚੱਲੀ ਜਾਂਦੇ, ਲਾਈਵ ਚੱਲੀ ਜਾਂਦੇ, ਹੋ ਗਿਆ ਯਾਰ ਸੌਦਾ ਤੇ ਇੱਧਰ ਬੋਕ ਦਾ ਵੀ ਚੱਲਣ ਦੇ।
ਬੋਕ ਦਾ ਫਿਰ ਤੂੰ ਟਿਕਾਣੇ ਤੇ ਆ ਜਾ।
ਨਿਬੇੜਤਾ ਬੋਕ ਵੀ, ਓਏ ਬੋਕ ਵੀ ਨਿਬੇੜਤਾ, ਇੱਧਰ ਧਿਆਨ ਧਰ ਲਾ, ਘਬਰਾ ਨਾ ਤੂੰ।
ਆਪਾਂ ਨੂੰ 500 ਹੀ ਦੇ।
ਉਹ ਤੇਰਾ 500 ਆ ਗਿਆ, ਤੈਨੂੰ ਪੈਸੇ ਦਊਂ, ਬੱਚੇ ਚੁੰਗ ਲੈ।
ਉਹ ਬੱਕਰੀ ਸ਼ੇਰੀ ਦੂਜੀ ਅੱਖੀਆਂ ਦਾ, ਬਾਬਾ ਲਾਲ ਅੱਖੀਆਂ ਦਾ, ਪਹਿਲਾਂ ਗੱਲ ਕਲੀਅਰ ਕਰ ਲਾ।
ਕੋਈ ਬੱਕਰੀ ਦਾ ਹੋਇਆ, ਵਿਖਾਈ ਆ ਬੱਕਰੀ ਉਹਨਾਂ ਨੇ।
ਆਹ ਵੇ ਬਾਬਾ ਲਾਲ।
ਉਹੀ ਬੱਕਰੀ ਆ।
ਉਹੀ ਆ, ਉਹੀ ਆ, ਲਾਲ ਨਹੀਂ। ਹੂੰ 23, 23 की।
ਚੱਲ।
लगा के देख बच्चे, वीडियो में देख।
ਬੱਚਾ ਲੱਗੂਗਾ ਯਾਰ।
कोई बात झूठ वाली बात नहीं होगी यार। ਲੈ ਖੜ ਜਾ, ਬੱਕਰਿਆ ਠੰਡੇ ਮਤੇ ਨਾ ਕਰਦੇ ਆ। ਬਾਬੇ ਨੇ ਇੱਕ ਪਾਸੇ ਕਰ ਦਈਏ, ਕਿਉਂ ਅਗਲਾ ਬੰਦਾ ਉਲਝ ਜਾਂਦਾ ਯਾਰ ਇੱਕ ਜਗਣੀ।
ਬੱਕਰੇ ਦਾ 50।
वो 1000 का खर्चा ਵੀਰ, मैं भी बेचूंगा।
ਓਏ ਖਰਚਾ ਤੈਨੂੰ ਪੱਲਿਓਂ ਦਵਾ ਦਿੰਦੇ ਆ ਖਰਚਾ 1000 ਰੁਪਿਆ ਬਾਬੇ ਤੋਂ।
ਦੇ ਵਿੱਚ ਖੜੇ ਤਾਂ ਮੈਨੂੰ ਤਾਂ
ਖਰਚੇ ਤਾਂ ਪਈ ਜਾਣੇ, ਕੰਮ ਕਰਾਂ, ਖਰਚੇ ਤਾਂ ਹੋਣੇ।
ਬਸ ਤਾਂ ਹੀ ਇਹਨਾਂ ਨੂੰ ਲੈ ਕੇ ਵੇਚਣ ਦਾ ਮਾਰਾ।
दिखाइए, छोड़ ये, छोड़ तो दे यार भाई, छोड़ दे।
ਉਹ ਛੱਡ ਦੇ।
हाँ, लारी बच्चा बता।
ਲੈ ਬੱਚਾ ਲੱਗੂਗਾ ਉਹਦੇ ਮਗਰ ਜਾਊਗਾ ਬੱਚਾ ਇਹੀ।
ਔਰ ਲੈ, ਔਰ ਲੈ, ਔਰ ਲੈ।
ਉਹ ਯਾਰ ਲੈ।
ਔਰ ਲੈ, ਛੱਡ ਦੇ, ਪਰੇ ਹੋ ਜਾ।
लगा तू।
ਉਹ ਬੱਚਾ ਇਸੇ ਦਾ ਹੀ ਆ ਤਾਇਆ।
वो है तो, लेकिन ला तो नहीं रही वीर। बता कर ला रही हो ये।
ਛੱਡ ਦੇ, ਛੱਡ ਦੇ।
देख रहा, पब्लिक देख रही।
ਲੈ।
थोड़ी इसको हट जा यार।
ਲੈ ਯਾਰ।
बेचने भी रुक रही है वो, बता बाबे, अगर मैं झूठ बोल रहा हूँ।
ਓ ਯਾਰ, ਮੈਂ ਤੈਨੂੰ ਝੂਠ ਬੋਲਦਾ ਵੀ ਬੱਚਾ ਹੋਰ ਦਾ ਲਾਤਾ ਤੇਰੇ ਮਗਰ?
बच्चा ला तो नहीं रही हो, बता।
ਚੱਲ ਆ ਲੈ ਯਾਰ, ਤੂੰ ਨਾ ਲੈ ਯਾਰ, ਚੱਕ ਜਾ ਲੈ ਜਾ।
ਉਹ ਇਹਦਾ ਹੀ ਹੋਊਗਾ ਬੱਚਾ ਤਾਂ ਔਲ ਉਹ ਝੂਠ ਮਾਰਨ ਵਾਲਾ ਬੰਦਾ ਨਹੀਂ ਆਵੇ।
ਆ ਲੈ ਯਾਰ, ਲੈ ਜਾ, ਨਹੀਂ ਅਸੀਂ ਤੈਨੂੰ ਪਤੰਦਰਾ ਮੇਰੇ ਉਹੀ।
ਇਹਨੇ ਕੀ ਮਾਰਨਾ ਝੂਠ ਯਾਰ, ਝੂਠ।
ਹੋਰ ਫਿਰਦੇ ਆ ਬੱਕਰੀਆਂ।
ਬਾਈ ਆ ਖਿੱਚ ਜਾਂਦੇ, ਖਿੱਚ ਮੰਨ ਜਾਂਦੀਆਂ ਬੱਕਰੀਆਂ। ਨਹੀਂ, ਝੂਠ ਵਾਲਾ ਕੰਮ ਨਹੀਂ ਹੋਣਾ ਰਾਜੇ, ਜਿਹੜਾ ਗੱਲ ਕਹਿਣੀ ਆ।
ਜੱਸੀ ਮੇਰਾ ਪਿੰਡ ਆ, ਤੂੰ ਮੇਰੇ ਕੋਲੇ ਛੱਡੇ ਉੱਥੇ ਬੱਕਰੀ, ਪੈਸੇ ਲੈ ਆਈ ਆਪਦੇ।
ਪੈਸਾ ਲੈ ਜਾ ਯਾਰ ਤਾਇਆ, ਤੈਨੂੰ ਯਕੀਨ ਹੀ ਆ ਸਾਨੂੰ। ਉਹ ਮੁਸ਼ਕ ਪੈ ਕੇ ਉੱਤੋਂ ਫਿਰ ਨਹੀਂ ਲੈ ਚੱਲਦੀਆਂ।
ਛੱਡ ਦੇ ਉਹਨੂੰ, ਲਾ ਦੀਏ ਝੋਲਾ ਬਾਹਲਾ ਨਾ ਚੁੰਗ ਲੈਣਾ।
ਹਾਂ, ਲਾ ਦੇ, ਲਾ ਦੇ ਯਾਰ।
ਸਿੱਧਾ ਹੀ ਗੱਲ ਆ। ਉਹ ਕਈ ਵਾਰੀ ਖਿੱਚ ਮੰਨ ਕੇ ਨਹੀਂ ਬੱਚੇ ਚੁਗਾਉਂਦੀਆਂ ਬੱਕਰੀਆਂ।
ਨਹੀਂ ਯਾਰ। ਪਾਪ ਹੈ ਇਹ।
ਯਾਰ ਪਤਾ ਤਾਂ ਆ, ਝੂਠ ਥੋੜਾ, ਸਿਆਣਾ ਮਿਆਣਾ ਬੰਦਾ ਕੋਈ ਝੂਠ ਪਤਾ ਹੁੰਦਾ ਸਾਨੂੰ, ਮੈਂ ਕਿਹੜਾ ਜਾਣਦਾ ਨਹੀਂ।
ਇਹ ਪਾਪ ਹੈ।
ਵਾਲੇ ਹੈਗੇ ਯਾਰ, ਅਸੀਂ ਐ ਥੋੜੀ ਕਰਾਂਗੇ।
ਯਾਰ ਹੁਣ ਮੈਥੋਂ ਤਾਂ ਮੈਂ ਤੁਹਾਨੂੰ ਸਹੀ ਗੱਲ ਦੱਸਤੀ ਵੀ।
ਲੈ ਬਾਬਾ, ਆਪਾਂ ਦੇਸੀ ਕੰਮ ਹੀ ਚਲਾਉਂਦੇ ਆ। ਇੱਕ, ਦੋ, ਤਿੰਨ,
ਇੱਕ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 16, 17, 18, 19, 20, 21, 22, 23।
ਠੀਕ ਆ ਵੀ। ਕੀ ਛੋਟ ਛੋਟ ਕਰਾਣੀ? ਕਰਵਾ ਦੇ। ਉਹ ਬਣਾ ਉਹ ਬਾਤ ਆਪਦੀ ਕਰ ਕੀ।